Hello guys, welcome back to my vlog. Sat Sri ਅਕਾਲ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹਾਂ ਪਾਵਨ ਪਵਿੱਤਰ ਧਰਤੀ ਗੁਰਦੁਆਰਾ ਮੈਹਤੀਆਣਾ ਸਾਹਿਬ ਤੇ ਜ਼ਿਲ੍ਹਾ ਲੁਧਿਆਣਾ ਵਿਖੇ। ਤੁਹਾਨੂੰ ਇੱਥੋਂ ਦੇ ਇਤਿਹਾਸ ਬਾਰੇ ਜਾਣੂ ਕਰਵਾਉਂਦੇ ਹੋਏ ਕੁਝ ਇਹ ਜਿਹੀਆਂ ਵੀ ਚੀਜ਼ਾਂ ਦਿਖਾਵਾਂਗੇ ਜਿਹਦੇ ਨਾਲ ਤੁਸੀਂ ਹੈਰਾਨ ਹੋਣ ਦੇ ਨਾਲ ਨਾਲ ਤੁਹਾਡੀ ਰੂਹ ਵੀ ਕੰਬ ਉੱਠੇਗੀ।
ਦੇਖੋ ਬਈ ਕਿਵੇਂ ਹਨਾ ਆਪਣੇ ਕਿੰਨੇ ਸਿੱਖਾਂ ਦੇ ਜ਼ੁਲਮ ਹੋਏ, ਫੇਰ ਵੀ ਨਾ ਆਪਣੇ ਸਿਦਕ ਤੋਂ ਡੋਲੇ ਹਨਾ।
ਹਾਂ ਬਈ, ਸਹੀ ਗੱਲ।
ਚੱਲ ਹੁਣ ਆਪਾਂ ਗੁਰੂ ਮਹਾਰਾਜ ਦੇ ਨਮਸਕਾਰ ਕਰਕੇ ਤੇ ਜੋ ਇੱਥੇ ਇਤਿਹਾਸਿਕ ਚੀਜ਼ਾਂ ਬਣੀਆਂ ਉਹਨਾਂ ਇੱਥੋਂ ਆਪਾਂ ਦਰਸ਼ਨ ਕਰਾਵਾਂਗੇ, ਤੇ ਜੁੜੇ ਰਹੋ ਅੱਜ ਆਪਣੇ ਬਲੌਗ ਨਾਲ।
ਹਾਂਜੀ ਗਾਇਸ, ਅਸੀਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਆ ਗਏ ਆ। ਤੁਹਾਨੂੰ ਇੱਥੋਂ ਦੀਆਂ ਕੁਝ ਇਤਿਹਾਸਕ ਤਸਵੀਰਾਂ ਦਿਖਾਵਾਂਗੇ। ਮਨ ਮਨ ਬਹੁਤ ਦੁਖੀ ਹੁੰਦਾ ਬਈ ਯਾਰ ਕਿ ਕਿਵੇਂ ਸਾਡੇ ਸਿੱਖਾਂ ਤੇ ਜ਼ੁਲਮ ਹੋਏ, ਤੇ ਤੁਹਾਨੂੰ ਇੱਥੋਂ ਦੇ ਸਾਰਾ ਇਤਿਹਾਸਕ ਤਸਵੀਰਾਂ ਦਿਖਾਵਾਂਗੇ। ਆਇਓ ਫਿਰ।
ਹਾਂਜੀ ਗਾਇਸ, ਇਹ ਤਸਵੀਰ ਬਣੀ ਆ ਭਾਈ ਸੁਬੇਗ ਸਿੰਘ, ਭਾਈ ਸਾਹਿਬਾ ਸਿੰਘ, ਜਿਨ੍ਹਾਂ ਨੂੰ ਮੁਗਲਾਂ ਨੇ ਕਿਹਾ ਸੀ ਕਿ ਮੁਸਲਿਮ ਧਰਮ ਕਬੂਲ ਕਰੋ। ਇਹਨਾਂ ਨੇ ਧਰਮ ਕਬੂਲ ਨਹੀਂ ਕੀਤਾ ਤੇ ਆਪਣੇ ਸਿਦਕ ਤੋਂ ਨਹੀਂ ਡੋਲੇ ਤੇ ਜਿਨ੍ਹਾਂ ਨੂੰ ਚਰਖੜੀਆਂ ਤੇ ਚੜਾ ਕੇ ਸ਼ਹੀਦ ਕੀਤਾ ਗਿਆ। ਹਾਂਜੀ ਗਾਇਸ, ਇਹ ਤਸਵੀਰ ਬਣੀ ਆ ਭਾਈ ਤਾਰੂ ਸਿੰਘ ਜੀ ਦੀ, ਜੋ ਕਿ ਪੂਹਲੇ ਪਿੰਡ ਦੇ ਸੀ ਤੇ ਇਹਨਾਂ ਦੇ ਖਿਲਾਫ ਕਿਸੇ ਨੇ ਬੜੀ ਭੈੜੀ ਲੁੱਤੀ ਲਾ ਦਿੱਤੀ ਕਿ ਇਹ ਅੰਮ੍ਰਿਤਸਰ ਸਾਹਿਬ ਵਿਖੇ ਸੇਵਾ ਕਰਦੇ ਸੀ ਤੇ ਉਸ ਟਾਈਮ ਸੂਬੇਦਾਰ ਸੀ। ਸੂਬੇਦਾਰ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਆਪਣੀ ਕਚਹਿਰੀ 'ਚ ਪੇਸ਼ ਕੀਤਾ ਤੇ ਕਾਜੀ ਤੋਂ ਫਤਵਾ ਬੁਲਾ ਕੇ ਇਹਨਾਂ ਦੀ ਖੋਪੜੀ ਰੰਬੀ ਨਾਲ ਲਵਾ ਦਿੱਤੀ ਜਾਵੇ।
ਦੇਖੋ ਬਈ ਕਿੰਨੀ ਅਜੀਬ ਗੱਲ ਆ ਹਨਾ, ਖੋਪਰੀ ਲਵਾ ਕੇ ਵੀ ਨਹੀਂ ਸੀ ਇਹਨਾਂ ਦੇ ਸ਼ਹੀਦ ਹੋਏ, ਫਿਰ ਵੀ ਜਿਉਂਦੇ ਸੀ।
ਹਾਂਜੀ,
ਤੇ ਆਪਣੇ ਵੀ ਜੇ ਅੱਜ ਕੱਲ੍ਹ ਸੂਈ ਵੱਜੇ ਤੇ ਉਹ ਵੀ ਨਹੀਂ ਬਰਦਾਸ਼ਤ ਕਰਦੇ।
ਸਹੀ ਗੱਲ ਆ ਵੀ।
ਤੇ ਆਜੋ ਹੋਰ ਵੀ ਅੱਗੇ ਤਸਵੀਰਾਂ ਬਣੀਆਂ, ਤੁਹਾਨੂੰ ਆਪਾਂ ਉਹ ਵੀ ਦਿਖਾਉਂਦੇ ਹਾਂ ਤੇ ਆਜੋ ਆਪਣੇ ਬਲੌਗ ਨਾਲ ਜੁੜੇ ਰਹੋ।
ਗਾਇਸ, ਇਹ ਉਹ ਤਸਵੀਰ ਆ ਜਿੱਥੇ ਜ਼ਕਰੀਆ ਖਾਨ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਤੇ ਸੀ ਕਿ ਵੀ ਸਿੱਖਾਂ ਦੇ ਸਿਰ ਵੱਢ ਕੇ ਲਿਆਓ ਤੇ ਤੁਹਾਨੂੰ ਸਿੱਕੇ ਦਿੱਤੇ ਜਾਣਗੇ। ਉਸ ਟਾਈਮ ਸਿੱਕੇ ਚੱਲਦੇ ਸੀ। ਤੇ ਤੇ ਆਓ ਹੁਣ ਤੁਹਾਨੂੰ ਅੱਗੇ ਦਿਖਾਉਂਦੇ ਆ। ਆਹ ਦੇਖੋ ਗਾਇਸ, ਆਹ ਸਿੱਖਾਂ ਦੇ ਸਿਰ ਕਲਮ ਕਰਕੇ ਉੱਧਰ ਲਿਆਂਦੇ ਜਾ ਰਹੇ ਨੇ ਤੇ ਅੱਗੇ ਭਾਈ ਮਨੀ ਸਿੰਘ ਜੀ ਦੀ ਸਟੈਚੂ ਬਣਿਆ। ਆਇਓ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਹਾਂ।
ਇਹ ਤਸਵੀਰ ਹੈ ਜੀ ਸ਼ਹੀਦ ਭਾਈ ਮਨੀ ਸਿੰਘ ਜੀ ਦੀ, ਤੇ ਇਹਨਾਂ ਨੇ ਵੀ ਸਿੱਖ ਧਰਮ ਦੀ ਖਾਤਰ ਬੰਦ ਬੰਦ ਕਟਵਾਏ। ਆਓ ਹੁਣ ਅੱਗੇ ਦਿਖਾਈਏ ਆਪਾਂ, ਹੋਰ ਵੀ ਤਸਵੀਰਾਂ ਬਹੁਤ ਬਣੀਆਂ ਹੋਈਆਂ।
ਤੇ ਆਓ, ਹਾਂਜੀ, ਆਇਓ। ਹਾਂਜੀ ਗਾਇਸ, ਇਹ ਤਸਵੀਰ ਬਣੀ ਆ ਆਨੰਦਪੁਰ ਦਾ ਯੁੱਧ ਸੀ ਜਦੋਂ, ਤੇ ਉਸ ਵੇਲੇ ਭਾਈ ਕਨ੍ਹਈਆ ਜੀ ਪਾਣੀ ਪਿਆਉਣ ਦੀ ਸੇਵਾ ਕਰਦੇ ਸੀ। ਇਹਨਾਂ ਨੇ ਕੋਈ ਆਏਂ ਨਹੀਂ ਦੇਖਿਆ ਵੀ ਕੋਈ ਬੇਗਾਨਾ ਹੈ, ਸਭ ਇਹਨਾਂ ਨੇ ਇੱਕ ਸਮਝਿਆ ਤੇ ਇਹਨਾਂ ਨੇ ਮੁਗਲਾਂ ਤੇ ਸਿੱਖਾਂ ਨੂੰ ਪਾਣੀ ਪਿਆਉਣ ਦੀ ਸੇਵਾ ਕੀਤੀ। ਸਭ ਮੁਗਲਾਂ ਨੂੰ ਵੀ ਪਾਣੀ ਪਾਇਆ ਇਹਨਾਂ ਨੇ, ਕੋਈ ਨਹੀਂ ਦੇਖਿਆ ਕਿ ਵੀ ਬੇਗਾਨਾ ਹੈ, ਇਹ ਆਏ ਆ ਦੁਸ਼ਮਣ ਆ, ਜਮਾਂ ਨਹੀਂ ਕੋਈ ਵੀ ਕੀ ਦੇਖਿਆ ਜੀ। ਇਹਨਾਂ ਦੀ ਬਹੁਤ ਕੁਰਬਾਨੀ ਸੀ।
ਦੇਖੋ ਵੀ ਕਿੰਨੀ ਅਜੀਬ ਗੱਲ ਆ ਹਨਾ ਯਾਰ, ਕਿਸੇ ਸਿੱਖ ਨੇ ਭਾਈ ਕਨ੍ਹਈਆ ਜੀ ਦੀ ਸ਼ਿਕਾਇਤ ਲਾ ਦਿੱਤੀ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ, ਤੇ ਉਹਨਾਂ ਨੇ ਆਪਣੀ ਕਚਹਿਰੀ 'ਚ ਜਦੋਂ ਭਾਈ ਕਨ੍ਹਈਆ ਜੀ ਨੂੰ ਬੁਲਾਇਆ ਤੇ ਉਹਨਾਂ ਨੇ ਕਿਹਾ ਤੂੰ ਅੱਜ ਤੋਂ ਬਾਅਦ ਵੀ ਇਕੱਲੀ ਪਾਣੀ ਦੀ ਸੇਵਾ ਨਹੀਂ ਕਰਨੀ ਤੇ ਮਲਮ ਪੱਟੀ ਵੀ ਲਗਾਇਆ ਕਰਨੀ ਆ।
ਤੇ ਆਇਓ ਹੁਣ ਅੱਗੇ ਚੱਲਦੇ ਹਾਂ। ਆਓ। ਹਾਂਜੀ ਗਾਇਸ, ਇਹ ਤਸਵੀਰ ਆ ਭਾਈ ਮਤੀ ਦਾਸ ਜੀ, ਤੇ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਂਦੇ ਆ।
ਦੇਖੋ ਬਈ ਕਿੰਨਾ ਇਹਨਾਂ ਦਾ ਚੀਰ ਪਾੜ ਕੀਤਾ ਨਾ ਸੀ, ਇਹ ਵੀ ਧੰਨ ਜਿਗਰਾ ਹੀ ਸੀਗਾ ਇਹਨਾਂ ਦਾ।
ਸਹੀ ਗੱਲ ਆ ਬਈ।
ਸਹੀ ਗੱਲ ਆ
ਲਾ ਦਿਓ, ਹੁਣ ਅੱਗੇ ਚੱਲਦੇ ਆ।
ਅੱਗੇ ਵੀ ਬਹੁਤ ਸੋਹਣੀਆਂ ਤਸਵੀਰਾਂ ਬਣੀਆਂ ਹੋਈਆਂ।
ਹਾਂ, ਦੇਖ ਯਾਰ ਬਈ, ਉਹ ਕੁੱਤੇ ਨੂੰ ਵੱਢ ਵੱਢ ਕੇ ਖਵਾਈ ਜਾਂਦੇ ਜਵਾਕ ਯਾਰ, ਦੇਖ ਕਿਵੇਂ ਜ਼ੁਲਮ ਕੀਤੇ ਹੋਈ ਆ ਜਵਾਕਾਂ 'ਚ ਵੀ।
ਉਹ ਦੇਖੋ ਵੀ ਮਾਂ ਪਿੱਛੇ ਲਾਹੌਰ ਵੀ ਦੇਖੋ ਜਵਾਕ ਯਾਰ।
ਮਾਵਾਂ ਦੇ ਧੰਨ ਜਿਗਰੇ ਸੀ ਬਾਈ ਦੇਖ ਪਹਿਲਾਂ ਹਨਾ।
ਹਾਂ ਬਈ, ਤੇ ਉਹ ਗੱਲ ਗੱਲ ਚਾਰ ਪੈ ਪੈ ਬਈ ਯਾਰ ਜਵਾਕ ਵੱਢ ਕੇ ਦੇਖੋ।
ਇੱਧਰ ਵੀ ਮਾਂ ਝੋਲੀ ਅੱਡੀ ਜਾਂਦੀ ਕਿ ਮੇਰਾ ਜਵਾਕ ਮੈਨੂੰ ਦੇ ਬਈ। ਦੇਖੋ ਜਮਾਂ ਵੀ ਤਰਸ ਨਹੀਂ ਆਇਆ ਇਹਨਾਂ ਨੂੰ ਯਾਰ।
ਹਾਂ ਬਈ। ਹਾਂਜੀ ਗਾਇਸ, ਇਹ ਉਹ ਤਸਵੀਰ ਆ ਜਿੱਥੇ ਮਾਤਾ ਗੁਜਰੀ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਨਾਲ ਠੰਡੇ ਬੁਰਜ ਵਿੱਚ ਰੱਖਿਆ ਗਿਆ ਸੀ ਤੇ ਮੁਗਲ ਮੁਗਲ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਕਚਹਿਰੀ ਵਿੱਚ ਲੈ ਕੇ ਗਏ ਸੀ।
ਤੇ ਵੀਰੇ ਕਾਜੀ ਫਤਵਾ ਦੇ ਰਿਹਾ ਕਿ ਛੋਟੇ ਸਾਹਿਬਜ਼ਾਦੇ ਨੂੰ ਨੀਹਾਂ ਵਿੱਚ ਚਿਣਿਆ ਜਾਵੇ।
ਤੇ ਆਓ ਅੱਗੇ ਵੀ ਹੋਰ ਤਸਵੀਰਾਂ ਬਣਾਈਆਂ, ਉਹ ਵੀ ਦਿਖਾਉਂਦੇ ਹਾਂ ਤੁਹਾਨੂੰ। ਆਹ ਜੀ ਉਸ ਵੇਲੇ ਦੀ ਤਸਵੀਰ ਆ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ ਗਿਆ ਸੀ।
ਇੱਥੇ ਮਾਤਾ ਗੁਜਰੀ ਜੀ ਨੂੰ ਮੁਗਲ ਮੁਗਲਾਂ ਨੇ ਖਬਰ ਦਿੱਤੀ ਸੀ ਕਿ ਇਹ ਛੋਟੇ ਸਾਹਿਬਜ਼ਾਦੇ ਜ਼ਾਦਾ ਜੀ ਕੁਰਬਾਨੀ ਦੇ ਗਏ ਨੇ ਤੇ ਇੱਥੇ ਹੀ ਮਾਤਾ ਗੁਜਰੀ ਜੀ ਨੇ ਆਪਣੇ ਪ੍ਰਾਣ ਤਿਆਗ ਦਿੱਤੇ ਸੀ। ਤੇ ਆਓ ਹੁਣ ਅੱਗੇ ਅੱਗੇ ਚੱਲਦੇ ਹਾਂ। ਇਹ ਇਹ ਤਸਵੀਰ ਆ ਮਾਤਾ ਭਾਗੋ ਜੀ ਦੇ, ਜੋ ਕਿ ਜੰਗ ਵਿੱਚ ਲੜ ਰਹੇ ਨੇ।
ਬਹੁਤ ਵਧੀਆ ਤਸਵੀਰਾਂ ਬਣੀਆਂ ਵੀ, ਐਂ ਰੀਅਲ ਲੱਗਦੀਆਂ ਜਮਾਂ। ਇਤਿਹਾਸਕ ਚੀਜ਼ ਬਣੀ ਹੋਈ ਹੈ ਜੀ।
ਹਾਂਜੀ ਗਾਇਸ, ਤੇ ਸਾਡੇ ਬਲੌਗ ਨਾਲ ਜੁੜੇ ਰਹੋ ਤੇ ਇਹ ਸਾਡਾ ਬਹੁਤ ਬਲੌਗ ਪਿਆ ਤੇ ਅੱਗੇ ਤੈਨੂੰ ਸਟੈਚੂ ਦਿਖਾਉਂਦੇ ਤੇ ਸਟੈਚੂ ਨੂੰ ਦੇਖ ਕੇ ਬਹੁਤ ਹੀ ਦੁੱਖ ਦੁੱਖ ਦੁਖੀ ਮਨ ਹੁੰਦਾ ਹੈ ਤੇ ਜਮਾਂ ਹੀ ਰੀਅਲ ਲੱਗਦਾ ਬਾਈ। ਦੇਖੋ ਯਾਰ, ਅੱਗੇ ਵੀ ਦਿਖਾਉਂਦੇ ਤੁਹਾਨੂੰ, ਆਜੋ।
ਆ ਦੇਖੋ ਜੀ, ਭਗਤ ਸ਼ਹੀਦ ਭਗਤ ਸਿੰਘ ਜੀ, ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਂਦੇ ਹਾਂ।
ਆਹ ਸ਼ਹੀਦ ਭਗਤ ਸਿੰਘ ਜੀ ਦੀ ਤਸਵੀਰ ਆ। ਇਹਨਾਂ ਨੇ ਜੇਲ੍ਹ 'ਚ ਜਦੋਂ ਕੈਦ ਕੀਤਾ ਗਿਆ ਸੀ, ਉਦੋਂ ਦੀ ਤਸਵੀਰ ਆ ਵੀਰੇ। ਤੇ ਇਹਨਾਂ ਨੂੰ ਜੇਲ੍ਹ 'ਚ ਫਾਂਸੀ ਵੀ ਦਿੱਤੀ ਗਈ ਸੀਗੀ ਤੇ ਰੀਅਲ ਤਸਵੀਰਾਂ ਲੱਗਦੀਆਂ, ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ, ਬਹੁਤ ਹੀ ਇਤਿਹਾਸਕ ਚੀਜ਼ ਬਣੀ ਹੋਈ ਹੈ। ਤੇ ਅੱਗੇ ਵੀ ਹੋਰ ਬਹੁਤ ਵਧੀਆ ਤਸਵੀਰਾਂ ਬਣੀਆਂ ਤੇ ਆਪਦੇ
ਹਾਂਜੀ, ਤੇ ਜ਼ਰੂਰ ਆਇਓ ਜੀ, ਲੈ ਕੇ ਆਪ ਵੀ ਆਇਓ ਜ਼ਰੂਰ ਜੀ।
ਆਪਦੇ ਬੱਚਿਆਂ ਨੂੰ ਵੀ ਲੈ ਕੇ ਆਇਓ ਇੱਥੇ ਇੱਕ ਵਾਰੀ।
ਹਾਂਜੀ, ਦੇਖਣ ਵਾਲੀ ਚੀਜ਼ ਹੈ ਜੀ, ਜ਼ਰੂਰ ਆਇਓ। ਦੇਖੋ, ਇਹ ਭਾਈ ਜੈ ਜੈ ਸਿੰਘ ਜੀ ਖਲਕਟ, ਇਹਨਾਂ ਨੇ ਵੀ ਬਹੁਤ ਵੱਡੀ ਕੁਰਬਾਨੀ ਦਿੱਤੀ। ਹਾਂਜੀ ਗਾਇਸ, ਆ ਦੇਖੋ ਪੀਰ ਬੁੱਧੂ ਸ਼ਾਹ ਜੀ, ਇਹ ਉਹ ਤਸਵੀਰ ਆ ਜਿੱਥੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਆਏ ਸੀ ਤੇ ਆਪਣੇ ਇਹਨਾਂ ਨੇ ਚਾਰ ਪੁੱਤਰ ਭੇਟ ਕਰ ਦਿੱਤੇ ਸੀ। ਤੇ ਬਈ ਕਿਵੇਂ ਹਨਾ,
ਭਾਈ ਦਿਆਲਾ ਜੀ।
ਜ਼ਰੂਰ ਆਇਓ ਬਈ, ਆਪ ਵੀ ਆਇਓ ਤੇ ਬੱਚਿਆਂ ਨੂੰ ਵੀ ਲੈ ਆਓ ਆਪਣੇ ਨੂੰ, ਜ਼ਰੂਰ ਆਇਓ ਜੀ।
ਬਈ ਥੋੜਾ ਜਾਣ ਨੂੰ ਮਨ ਨਹੀਂ ਕਰਨਾ ਇੱਥੋਂ,
ਹਾਂਜੀ
ਬਾਰ-ਬਾਰ ਦੇਖਣ ਨੂੰ ਜੀ ਕਰੂਗਾ। ਆਹ ਤਸਵੀਰ ਹੈ ਜੀ ਸਾਈਂ ਮੀਆਂ ਮੀਰ ਜੀ ਦੀ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਜੀ ਦੀ ਨੀਂਹ ਰਖਵਾਈ ਸੀ।
ਹਾਂਜੀ ਗਾਇਸ, ਆਪ ਵੀ ਪਹੁੰਚਣ ਦੀ ਕੋਸ਼ਿਸ਼ ਕਰਿਓ ਤੇ ਆਪਣੇ ਬੱਚਿਆਂ ਨੂੰ ਵੀ ਲਿਆਓ, ਇੱਥੋਂ ਦੇ ਇਤਿਹਾਸ ਬਾਰੇ ਉਹਨਾਂ ਨੂੰ ਦੱਸਿਓ ਤੇ ਕਿ ਕਿਵੇਂ ਸਿੱਖਾਂ ਉੱਪਰ ਜ਼ੁਲਮ ਹੋਏ ਸੀ।
ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਅਗਲੇ ਵਲੌਗ 'ਚ।
ਹਾਂਜੀ।